Waheguru ji ਕਾ ਖਾਲਸਾ, Waheguru ji ਕੀ ਫਤਿਹ। ਆਖਿਰ 'ਚ ਕੋਡਾ ਰਾਖਸ਼ ਕੌਣ ਸੀ? ਇੱਕ ਆਮ ਜਿਹਾ ਮਨੁੱਖ ਜਾਂ ਫਿਰ ਕੋਈ ਦੈਤ ਜਾਂ ਚੰਡਾਲ? ਕੀ ਸੱਚਮੁੱਚ ਪੁਰਾਣੇ ਸਮਿਆਂ ਦੇ ਵਿੱਚ ਰਾਖਸ਼ ਹੁੰਦੇ ਕਰਦੇ ਸੀ? ਊਂ ਤਾਂ ਕੋਡੇ ਰਾਖਸ਼ ਵਾਲੀ ਸਾਖੀ ਅਸੀਂ ਸਾਰਿਆਂ ਨੇ ਹੀ ਸੁਣੀ ਹੋਵੇਗੀ ਕਿ ਦੂਰ ਪਹਾੜੀ ਜੰਗਲਾਂ ਦੇ ਵਿੱਚ ਇੱਕ ਡਰਾਵਨਾ ਤੇ ਖਤਰਨਾਕ ਰਾਖਸ਼ ਰਹਿੰਦਾ ਕਰਦਾ ਸੀ, ਜੋ ਲੋਕਾਂ ਨੂੰ ਜਿਉਂਦਿਆਂ ਨੂੰ ਤਲ ਕੇ ਖਾ ਜਾਂਦਾ ਸੀ। ਤੇ ਇੱਕ ਦਿਨ ਇਹੀ ਕੋਡਾ ਰਾਖਸ਼ Bhai mardana ji ਨੂੰ ਫੜ ਕੇ ਲੈ ਗਿਆ ਤੇ ਉਹ ਖੌਲਦੇ ਤੇਲ ਦੀ ਕੜਾਹੀ ਦੇ ਵਿੱਚ ਉਹਨਾਂ ਨੂੰ ਸੁੱਟਣ ਹੀ ਲੱਗਾ ਸੀ ਕਿ ਸ੍ਰੀ Guru nanak dev ji ਨੇ ਉਹਨਾਂ ਨੂੰ ਬਚਾ ਲਿਆ ਤੇ ਕੋਡੇ ਰਾਖਸ਼ ਨੂੰ ਸਹੀ ਮਾਰਗ ਤੇ ਲਾਇਆ। ਪਰ ਕੋਡਾ ਰਾਖਸ਼, ਜਿਵੇਂ ਅਸੀਂ ਤਸਵੀਰਾਂ ਦੇ ਵਿੱਚ ਵੇਖਣੇ ਹਾਂ ਕਿ ਇੱਕ ਆਮ ਮਨੁੱਖ ਤੋਂ ਕਈ ਵੱਡਾ ਤੇ ਸਵਾਹ ਤੋਂ ਵੀ ਕਾਲਾ ਰੰਗ ਤੇ ਵੱਡੇ ਵੱਡੇ ਖਿਲਰੇ ਵਾਲ, ਕੀ ਅਸਲ 'ਚ ਕੋਡਾ ਰਾਖਸ਼ ਇਹੋ ਜਿਹਾ ਹੀ ਦਿਸਦਾ ਸੀ? ਕੀ ਸੱਚਮੁੱਚ ਪੁਰਾਣੇ ਸਮੇਂ ਦੇ ਵਿੱਚ ਰਾਖਸ਼ ਹੋਇਆ ਕਰਦੇ ਸੀ? ਤੇ ਜੇ ਅਸੀਂ ਆਖੀਏ ਕਿ ਕੋਡਾ ਰਾਖਸ਼ ਕੋਈ ਮਾੜਾ ਕਿਰਦਾਰ ਨਹੀਂ, ਸਗੋਂ ਜ਼ੁਲਮ ਦੇ ਅੱਗੇ ਈਨ ਨਾ ਮੰਨਣ ਵਾਲਾ ਇਨਸਾਨ ਸੀ, ਸਗੋਂ ਸਾਨੂੰ ਉਹਨਾਂ ਨੂੰ ਕੋਡਾ ਰਾਖਸ਼ ਨਹੀਂ, ਭਾਈ ਸਾਹਿਬ ਕੋਡਾ ਜੀ ਆਖਣਾ ਚਾਹੀਦਾ ਹੈ। ਆਖਿਰ ਕੀ ਹੈ ਕੋਡੇ ਰਾਖਸ਼ ਦਾ ਅਸਲੀ ਇਤਿਹਾਸ, ਗਹਿਰਾਈ ਦੇ ਵਿੱਚ ਜਾਣਾਂਗੇ ਅੱਜ ਦੀ ਵੀਡੀਓ ਦੇ ਵਿੱਚ। ਪਰ ਵੀਡੀਓ 'ਚ ਅੱਗੇ ਵਧਣ ਤੋਂ ਪਹਿਲਾਂ ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਹੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੇ ਨਾਲ ਸ਼ੇਅਰ ਵੀ ਕਰਿਓ ਤਾਂ ਕਿ ਉਹਨਾਂ ਤੱਕ ਵੀ ਇਹ ਇਤਿਹਾਸ ਪਹੁੰਚ ਪਾਏ। ਤੇ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਕਿ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਕਿਹੋ ਜਿਹੀ ਲੱਗੀ। ਹੁਣ ਵੀਡੀਓ ਵੱਲ ਅੱਗੇ ਵਧਦੇ ਹਾਂ। ਜੇਕਰ ਅਸੀਂ ਅੱਜ ਦੇ ਭਾਰਤ ਦਾ ਨਕਸ਼ਾ ਚੱਕੀਏ ਤਾਂ ਬਿਲਕੁਲ ਸੈਂਟਰ ਦੇ ਵਿੱਚ ਇੱਕ ਤੋਂ ਇੱਕ ਬਾਅਦ ਬਹੁਤ ਵੱਡੇ ਵੱਡੇ ਪਹਾੜਾਂ ਦੀ ਇੱਕ ਲੜੀ ਹੈ, ਜਿਸ ਦੀਆਂ ਹੱਦਾਂ ਗੁਜਰਾਤ, ਮੱਧ ਪ੍ਰਦੇਸ਼, ਉੱਤਰ ਪ੍ਰਦੇਸ਼, ਬਿਹਾਰ ਤੇ ਝਾਰਖੰਡ ਤੱਕ ਫੈਲੀਆਂ ਹੋਈਆਂ ਨੇ। ਇਸ ਦਾ ਨਾਮ ਹੈ ਵਿੰਧਿਆਚਲ ਪਰਬਤ ਸ਼੍ਰੰਖਲਾ। ਇਹ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਮੇਂ ਦੀ ਗੱਲ ਹੈ। ਇਹਨਾਂ ਜੰਗਲਾਂ ਦੇ ਆਲੇ ਦੁਆਲੇ, ਇਹਨਾਂ ਪਹਾੜਾਂ ਦੇ ਆਲੇ ਦੁਆਲੇ ਦੀ ਜਨਤਾ ਦੇ ਅੰਦਰ ਬਹੁਤ ਜ਼ਿਆਦਾ ਖੌਫ ਦਾ ਮਾਹੌਲ ਸੀ ਤੇ ਇਹ ਆਖਿਆ ਜਾਂਦਾ ਸੀ ਕਿ ਇਹਨਾਂ ਜੰਗਲਾਂ ਦੇ ਵਿੱਚ ਇੱਕ ਇਹੋ ਜਿਹਾ ਵੱਡਾ ਤੇ ਖਤਰਨਾਕ ਰਾਖਸ਼ ਰਹਿੰਦਾ ਹੈ ਜੋ ਉਸ ਜੰਗਲ ਦੇ ਰਾਹਗੀਰਾਂ ਨੂੰ ਫੜ ਲੈਂਦਾ ਹੈ ਤੇ ਉਹਨਾਂ ਨੂੰ ਖੌਲਦੇ ਤੇਲ ਦੇ ਵਿੱਚ ਸੁੱਟ ਕੇ ਉਹਨਾਂ ਨੂੰ ਖਾ ਜਾਂਦਾ ਹੈ। ਤੇ ਆਏ ਦਿਨ ਕਿਤੇ ਨਾ ਕਿਤੇ ਉਹ ਮਨੁੱਖੀ ਹੱਡੀਆਂ ਤੇ ਖੋਪੜੀਆਂ ਮਿਲਦੀਆਂ ਹੀ ਰਹਿੰਦੀਆਂ ਸੀ। ਕੋਡੇ ਤੋਂ ਲੋਕ ਇਸ ਕਦਰ ਡਰਦੇ ਹੁੰਦੇ ਸੀ ਕਿ ਕੋਈ ਵੀ ਇਨਸਾਨ ਉਹ ਜੰਗਲ ਦੇ ਅੰਦਰੋਂ ਨਹੀਂ ਜਾਂਦਾ ਸੀ, ਸਗੋਂ ਉਹ ਉਹ ਜੰਗਲ ਤੋਂ ਦੁੱਗਣਾ ਰਾਹ ਤੈਅ ਕਰਕੇ ਉੱਤੇ ਪਿੱਛੇ ਤੋਂ ਨਿਕਲ ਕੇ ਜਾਂਦਾ ਸੀ। ਤਾਂ ਇੱਕ ਦਿਨ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਆਪਣੀ ਦੱਖਣ ਦੀ ਉਦਾਸੀ ਵੱਲ ਇਸ ਇਲਾਕੇ ਦੇ ਵਿੱਚ ਪਹੁੰਚੇ ਤੇ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਕੋਡੇ ਰਾਖਸ਼ ਦੇ ਖੌਫ ਬਾਰੇ ਪਤਾ ਲੱਗਿਆ। ਤੇ ਕਦੋਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਸੇ ਦੀ ਸੋਧੀ ਲਾਣੀ ਹੁੰਦੀ ਹੈ, ਉਹ ਤਾਂ ਉਹਨਾਂ ਨੂੰ ਆਪ ਹੀ ਪਤਾ ਹੁੰਦਾ ਹੈ। ਤੇ ਕੋਡੇ ਰਾਖਸ਼ ਦੀ ਜੂਨ ਸੁਧਾਰਨ ਦੀ ਸੇਵਾ ਗੁਰੂ ਨਾਨਕ ਪਾਤਸ਼ਾਹ ਜੀ ਨੇ Bhai mardana ji ਦੇ ਹਿੱਸੇ ਪਾਉਣੀ ਸੀ। ਤੇ ਕਈ ਇਤਿਹਾਸਕਾਰ ਲਿਖਦੇ ਨੇ ਕਿ ਜਦ ਗੁਰੂ ਨਾਨਕ ਪਾਤਸ਼ਾਹ ਜੀ ਉਸ ਇਲਾਕੇ ਦੇ ਵਿੱਚ ਪਹੁੰਚੇ ਤਾਂ ਉਹ ਕੁਝ ਦਿਨ ਉੱਥੇ ਠਹਿਰੇ। ਤਾਂ ਇੱਕ ਦਿਨ Bhai mardana ji ਨੂੰ ਆਪਣੇ ਪਰਿਵਾਰ ਦੀ ਬਹੁਤ ਜ਼ਿਆਦਾ ਯਾਦ ਆਉਣ ਲੱਗ ਜਾਂਦੀ ਹੈ ਤੇ ਉਹ ਗੁਰੂ ਸਾਹਿਬਾਨ ਜੀ ਨੂੰ ਆਖਦੇ ਨੇ ਕਿ ਮੈਨੂੰ ਆਪਣੇ ਪਰਿਵਾਰ ਦੀ ਬਹੁਤ ਜ਼ਿਆਦਾ ਯਾਦ ਆ ਰਹੀ ਹੈ। ਤੇ ਉਦਾਸੀ ਦੇ ਨਾਲ ਟਹਿਲਦੇ ਟਹਿਲਦੇ Bhai mardana ji ਉਹਨਾਂ ਜੰਗਲਾਂ ਦੇ ਵਿੱਚ ਬਹੁਤ ਅੱਗੇ ਨਿਕਲ ਚੁੱਕੇ। ਫਿਰ ਉਹੀ ਹੋਇਆ ਜੋ ਤੁਸੀਂ ਸੋਚ ਰਹੇ ਹੋ। ਕੋਡੇ ਰਾਖਸ਼ ਤੇ ਉਸਦੇ ਸਾਥੀਆਂ ਨੇ Bhai mardana ji ਨੂੰ ਫੜ ਲਿਆ ਤੇ ਕਾਫੀ ਸਮਾਂ Bhai mardana ji ਦੀ ਉਡੀਕ ਕਰਦੇ ਕਰਦੇ ਗੁਰੂ ਨਾਨਕ ਪਾਤਸ਼ਾਹ ਜੀ ਆਪ ਉਹਨਾਂ ਨੂੰ ਲੱਭਣ ਦੇ ਲਈ ਉਸੇ ਦਿਸ਼ਾ ਦੇ ਵਿੱਚ ਚਲੇ ਗਏ। ਤੇ ਅੱਗੇ ਜਾ ਕੇ ਕੀ ਵੇਖਦੇ ਹਨ ਕਿ ਉੱਥੇ Bhai mardana ji ਨੂੰ ਇੱਕ ਦਰਖਤ ਦੇ ਨਾਲ ਬੰਨਿਆ ਹੋਇਆ ਹੈ ਤੇ ਅਨੇਕ ਪੱਕੇ ਕਾਲੇ ਰੰਗ ਦੇ ਆਦੀਵਾਸੀ ਜਿਹੇ ਲੋਕ ਉਹਨਾਂ ਨੂੰ ਘੇਰਾ ਪਾ ਕੇ ਖੜੇ ਹਨ ਤੇ ਉਹਨਾਂ ਨੂੰ ਵੱਢਣ ਦੀ ਤਿਆਰੀ ਚੱਲ ਰਹੀ ਹੈ। ਤੇ ਇਹਨਾਂ ਆਦੀਵਾਸੀ ਲੋਕਾਂ ਦੇ ਕਬੀਲੇ ਦਾ ਸਰਦਾਰ ਸੀ ਕੋਡਾ ਤੇ ਇਹ ਲੋਕ ਮਨੁੱਖਾਂ ਨੂੰ ਵੱਢ ਕੇ ਖਾ ਜਾਂਦੇ ਸੀ, ਪਰ ਇਹ ਕੋਈ ਰਾਖਸ਼ਾਂ ਦੀ ਟੋਲੀ ਨਹੀਂ ਸੀ, ਇਹ ਸਾਰੇ ਇੱਕ ਆਮ ਜਿਹੇ ਮਨੁੱਖ ਹੀ ਸੀ। ਇਹ ਸਭ ਇੱਥੋਂ ਦੇ ਸਤਾਏ ਤੇ ਪ੍ਰਤਾੜਿਤ ਕੀਤੇ ਹੋਏ ਲੋਕ ਸਨ ਤੇ ਬੰਦੇ ਵੱਢ ਕੇ ਖਾਣਾ ਇਹਨਾਂ ਦਾ ਕੋਈ ਸ਼ੌਕ ਨਹੀਂ ਸੀ, ਇਹਨਾਂ ਦੀ ਮਜਬੂਰੀ ਸੀ। ਇਹ ਸਾਰੇ ਲੋਕ ਭੀਲ ਜਾਤੀ ਦੇ ਨਾਲ ਸੰਬੰਧ ਰੱਖਦੇ ਸੀ ਤੇ ਭੀਲ ਇੱਕ ਦਰਾਵੜ ਭਾਸ਼ਾ ਦਾ ਸ਼ਬਦ ਹੈ ਤੇ ਇਸ ਦਾ ਮਤਲਬ ਹੁੰਦਾ ਹੈ ਤੀਰੰਦਾਜ਼ੀ। ਇਹ ਸਭ ਲੋਕ ਬਹੁਤ ਹੀ ਵਧੀਆ ਤੀਰੰਦਾਜ਼ ਹੋਇਆ ਕਰਦੇ ਸੀ, ਜਿਸ ਕਰਕੇ ਇਹਨਾਂ ਦੇ ਨਾਮ ਦੇ ਨਾਲ ਭੀਲ ਸ਼ਬਦ ਜੁੜ ਗਿਆ। ਭੀਲ ਜਾਤੀ ਦੇ ਲੋਕ, ਜਿਨ੍ਹਾਂ ਨੂੰ ਦਰਾਵੜ ਵੀ ਆਖਿਆ ਜਾਂਦਾ ਹੈ, ਉਹ ਇਸ ਇਲਾਕੇ ਦੇ ਮੂਲ ਵਸਨੀਕ ਸਨ। ਰੰਗ ਦੇ ਪੱਕੇ ਤੇ ਉਸ ਸਮੇਂ ਤੋਂ ਕਾਫੀ ਜ਼ਿਆਦਾ ਪਿਛੜੇ ਹੋਏ, ਸਾਫ਼ ਸਫਾਈ ਤੋਂ ਘੱਟ ਸਲੀਕੇਦਾਰ, ਪਰ ਕੀਰਤੀ, ਮਿਹਨਤੀ, ਬਹਾਦਰ ਤੇ ਆਪਣੇ ਹੱਕ ਦੀ ਕਮਾਈ ਖਾਣ ਵਾਲੇ ਲੋਕ। ਤੇ ਜਿਵੇਂ ਕਿ ਅਸੀਂ ਇਤਿਹਾਸ ਦੇ ਵਿੱਚ ਆਮ ਹੀ ਪੜ੍ਹਦੇ ਹਾਂ ਕਿ ਜਦ ਆਰੀਅਨ ਲੋਕ ਖੈਬਰ ਪਾਸ ਤੋਂ ਭਾਰਤ ਦੇ ਵਿੱਚ ਆਏ ਤਾਂ ਉਹਨਾਂ ਨੇ ਉੱਥੇ ਦੇ ਮੂਲ ਵਸਨੀਕ ਜਾਂ ਦਰਾਵਿੜ ਲੋਕਾਂ ਨੂੰ ਉਹਨਾਂ ਦੇ ਘਰਾਂ ਤੋਂ ਹੀ ਬਾਹਰ ਕਰਨਾ ਸ਼ੁਰੂ ਕਰ ਦਿੱਤਾ। ਤਾਂ ਸੈਂਟਰਲ ਏਸ਼ੀਆ ਦੇ ਆਰੀਅਨ ਲੋਕ, ਜੋ ਬਹੁਤ ਜ਼ਿਆਦਾ ਚਿੱਟੇ ਹੁੰਦੇ ਸੀ ਤੇ ਆਪਣੇ ਆਪ ਨੂੰ ਬਹੁਤ ਜ਼ਿਆਦਾ ਸਲੀਕੇਦਾਰ ਸਮਝਦੇ ਸੀ, ਉਹਨਾਂ ਨੇ ਦਰਾਵਿੜ ਲੋਕਾਂ ਨੂੰ ਉਹਨਾਂ ਦੀ ਹੀ ਮਾਤਰ ਭੂਮੀ ਤੋਂ ਖਦੇੜਨਾ ਸ਼ੁਰੂ ਕਰ ਦਿੱਤਾ। ਪਰ ਦਰਾਵਿੜ ਲੋਕਾਂ ਨੇ ਵੀ ਆਪਣੀ ਜਨਮ ਭੂਮੀ ਦੇ ਲਈ ਕਾਫੀ ਜ਼ਿਆਦਾ ਲੜਾਈਆਂ ਕੀਤੀਆਂ, ਕਾਫੀ ਸਾਰੇ ਲੋਕ ਉੱਥੇ ਸ਼ਹੀਦ ਵੀ ਹੋਏ, ਪਰ ਇਹ ਸਾਰੇ ਲੋਕ ਆਰੀਅਨ ਲੋਕਾਂ ਦੇ ਸਾਹਮਣੇ ਟਿਕ ਨਹੀਂ ਪਾਏ, ਜਿਸ ਕਰਕੇ ਇਹਨਾਂ ਨੂੰ ਆਪਣੇ ਘਰ-ਬਾਰ ਛੱਡਣੇ ਪਏ ਤੇ ਇਹਨਾਂ ਨੂੰ ਜੰਗਲਾਂ ਦੇ ਵਿੱਚ ਰਹਿਣਾ ਪਿਆ। ਇਹ ਲੋਕ ਤੀਰੰਦਾਜ਼ ਤਾਂ ਤਗੜੇ ਹੁੰਦੇ ਹੀ ਸੀ, ਜਿਸ ਕਰਕੇ ਇਹਨਾਂ ਨੇ ਜੰਗਲੀ ਜਾਨਵਰਾਂ ਦਾ ਸ਼ਿਕਾਰ ਕਰਨਾ ਸ਼ੁਰੂ ਕਰ ਦਿੱਤਾ ਤੇ ਭੁੱਖ ਦੇ ਨਾਲ ਮਰਨ ਕਰਕੇ ਜਦੋਂ ਕਦੇ ਵੀ ਇਹਨਾਂ ਸਾਹਮਣੇ ਕੋਈ ਵੀ ਇਨਸਾਨ ਵੀ ਆ ਜਾਂਦਾ ਤਾਂ ਇਹ ਲੋਕ ਉਹਨਾਂ ਨੂੰ ਵੀ ਮਾਰਦੇ ਤੇ ਉਹਨਾਂ ਨੂੰ ਵੀ ਖਾ ਜਾਂਦੇ, ਜਿਸ ਕਰਕੇ ਲੋਕਾਂ ਦੇ ਵਿੱਚ ਇਹ ਧਾਰਨਾ ਪ੍ਰਚਲਿਤ ਹੋ ਗਈ ਕਿ ਸ਼ਾਇਦ ਜੰਗਲ ਦੇ ਵਿੱਚ ਕੋਈ ਐਸਾ ਰਾਖਸ਼ ਰਹਿੰਦਾ ਹੈ ਜੋ ਲੋਕਾਂ ਨੂੰ ਮਾਰ ਕੇ ਖਾਂਦਾ ਹੈ। ਪਰ ਜਿਹੜੀ ਅਸੀਂ ਤਸਵੀਰਾਂ ਦੇ ਵਿੱਚ ਵੱਡੇ ਵੱਡੇ ਕੜਾਹੇ ਵੇਖਦੇ ਹਾਂ, ਉਸ ਦੇ ਬਾਰੇ ਅਸੀਂ ਵੀਡੀਓਜ਼ ਅੱਗੇ ਗੱਲ ਕਰਾਂਗੇ। ਹੁਣ ਅੱਗੇ ਵਧਦੇ ਹਾਂ ਜੰਗਲ ਵੱਲ, ਉੱਥੇ ਜਿੱਥੇ ਕੋਡਾ ਤੇ ਉਸ ਦੇ ਕਬੀਲੇ ਦੇ ਲੋਕਾਂ ਨੇ Bhai mardana ji ਨੂੰ ਦਰਖਤ ਦੇ ਨਾਲ ਵੱਢਿਆ ਹੋਇਆ ਹੈ ਤੇ ਉਹਨਾਂ ਨੂੰ ਵੱਢਣ ਦੀ ਤਿਆਰੀ ਕਰ ਰਹੇ ਹਨ। ਉੱਥੇ ਖੜਿਆ ਹਰ ਇੱਕ ਇਨਸਾਨ Bhai mardana ji ਦੇ ਲਹੂ ਦਾ ਪਿਆਸਾ ਲੱਗ ਰਿਹਾ ਸੀ। ਪਰ ਜਦ ਗੁਰੂ ਸਾਹਿਬਾਨ ਜੀ ਉੱਥੇ ਪੁੱਜੇ ਤਾਂ ਇਹਨਾਂ ਤੜਪਿਆਂ ਲੋਕਾਂ ਨੇ ਕਾਫੀ ਸਮੇਂ ਬਾਅਦ ਇੱਕ ਸੱਚੀ ਤੇ ਪਵਿੱਤਰ ਰੂਹ ਦੇ ਦਰਸ਼ਨ ਕੀਤੇ। ਇੱਕੋ ਪਲ ਦੇ ਵਿੱਚ ਹੀ ਸਾਰਾ ਦ੍ਰਿਸ਼ ਬਦਲ ਗਿਆ। ਤਾਂ ਗੁਰੂ ਸਾਹਿਬਾਨ ਜੀ ਨੇ ਬਚਨ ਕੀਤਾ ਕਿ ਕੋਡਿਆ, ਇਹ ਰਾਹ ਤੇਰੇ ਲਈ ਠੀਕ ਨਹੀਂ, ਇੱਥੇ ਸਭ ਤੋਂ ਅਲੱਗ ਜੰਗਲ ਦੇ ਵਿੱਚ ਬੈਠ ਕੇ ਕੁਝ ਨਹੀਂ ਹੋਣਾ। ਜੇ ਤੂੰ ਆਪਣੀ ਮਾੜੀ ਛਵੀ ਤੇ ਆਪਣੇ ਮਾੜੇ ਪ੍ਰਭਾਵ ਨੂੰ ਘੱਟ ਕਰੇਗਾ ਤਾਂ ਹੀ ਤਾਂ ਲੋਕ ਤੇਰੇ ਤੱਕ ਪਹੁੰਚ ਪਾਣਗੇ, ਤਾਂ ਹੀ ਤਾਂ ਲੋਕ ਜਾਣ ਪਾਣਗੇ ਕਿ ਤੇਰੀ ਕੌਮ ਦੇ ਨਾਲ ਤੇ ਤੇਰੇ ਨਾਲ ਧੱਕਾ ਹੋਇਆ ਹੈ। ਇਸ ਦੇ ਨਾਲ ਗੁਰੂ ਸਾਹਿਬਾਨ ਜੀ ਨੇ ਉਸ ਨੂੰ ਸੱਤ ਦੇ ਨਾਲ ਜੋੜਨ ਵਾਲੇ ਕਈ ਉਪਦੇਸ਼ ਬਖਸ਼ੇ, ਜਿਸ ਦਾ ਸਦਕਾ ਗੋਡੇ ਦਾ ਜੀਵਨ ਸੁਧਰ ਗਿਆ। ਤੇ ਇਹ ਦੱਸਿਆ ਜਾਂਦਾ ਹੈ ਕਿ ਇਸ ਤੋਂ ਬਾਅਦ ਕੋਡਾ ਗੁਰੂ ਨਾਨਕ ਦਾ ਸਿੱਖ ਬਣ ਗਿਆ ਤੇ ਸਿੱਖੀ ਦਾ ਪ੍ਰਚਾਰ ਕਰਦਾ ਰਿਹਾ। ਪਰ ਅੱਜ ਵੀ ਉਸ ਦੀ ਬੁਰਾਈ ਨੂੰ ਚੇਤੇ ਕਰਦੇ ਹੋਏ ਅਸੀਂ ਉਸ ਨੂੰ ਸਿਰਫ ਕੋਡਾ ਰਾਖਸ਼ ਹੀ ਆਖਦੇ ਹਾਂ, ਜਦਕਿ ਅਸੀਂ ਕਦੇ ਵੀ ਉਹਨਾਂ ਨੂੰ ਭਾਈ ਕੋਡਾ ਜੀ ਦੇ ਨਾਮ ਤੋਂ ਯਾਦ ਨਹੀਂ ਕੀਤਾ, ਜੋ ਗੁਰੂ ਨਾਨਕ ਪਾਤਸ਼ਾਹ ਜੀ ਦੇ ਲੜ ਲੱਗ ਕੇ ਆਪਣਾ ਜੀਵਨ ਸਫਲ ਬਣਾ ਗਿਆ। ਜੇਕਰ ਰਹੀ ਗੱਲ ਉਹ ਵੱਡੇ ਵੱਡੇ ਤੇਲ ਦੇ ਖੌਲਦੇ ਹੋਏ ਪਤੀਲਿਆਂ ਦੀ, ਤਾਂ ਸਾਰਾ ਇਤਿਹਾਸ ਜਾਣਦੇ ਹੋਇਆਂ ਵੀ ਇਹ ਸੋਚਣਾ ਕਿ ਇੱਕ ਜਿੰਦੇ ਇਨਸਾਨ ਨੂੰ ਤੇਲ ਦੇ ਵਿੱਚ ਪਾਣਾ ਤੇ ਉਸ ਨੂੰ ਉਸ ਤੋਂ ਬਾਅਦ ਖਾਣਾ, ਇਹ ਤਾਂ ਇੱਕ ਕਾਲਪਨਿਕ ਚੀਜ਼ ਹੀ ਲੱਗਦੀ ਹੈ। ਤੇ ਇਹ ਸੀਗਾ ਪੂਰਾ ਇਤਿਹਾਸ ਕੋਡਾ ਰਾਖਸ਼ ਦਾ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਏ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੇ ਨਾਲ ਸ਼ੇਅਰ ਵੀ ਕਰਿਓ ਤਾਂ ਕਿ ਉਹਨਾਂ ਤੱਕ ਵੀ ਇਹ ਇਤਿਹਾਸ ਪਹੁੰਚ ਪਾਏ। ਧੰਨਵਾਦ।